Ludhiana exhibition ਦੇ ਉੱਤੇ ਅਸੀਂ ਖੜ੍ਹੇ ਹਾਂ ਅਤੇ ਅਸੀਂ ਇੱਥੇ ਪ੍ਰਦਰਸ਼ਨੀਆਂ ਦੇ ਵਿੱਚ ਆਏ ਹੋਏ ਹਾਂ ਅਤੇ ਗਰਬਾਜ ਕੰਪਨੀ ਨੇ, ਜਿਹੜੇ ਪਟਿਆਲੇ ਵਾਲੇ ਨੇ, ਉਹਨਾਂ ਨੇ ਆਪਣੀ ਪ੍ਰਦਰਸ਼ਨੀ ਲਗਾਈ ਵੀ ਹੈ। ਬਾ ਕਮਾਲ ਚੀਜ਼ਾਂ ਉਹਨਾਂ ਨੇ ਇਸ ਟਾਈਮ ਇੱਥੇ ਦਿਖਾਈਆਂ ਹੋਈਆਂ ਨੇ। ਜਿਹੜਾ ਪਰਾਲੀ ਦੀ ਸਮੱਸਿਆ, ਉਸ ਨੂੰ ਹੱਲ ਕਰਨ ਲਈ ਉਹਨਾਂ ਨੇ ਵਧੀਆ ਤਕਨੀਕ ਦੇ ਵਿੱਚ ਜਿਹੜਾ ਬੇਲਰ ਬਣਾਇਆ ਹੋਇਆ ਅਤੇ ਸਾਡੇ ਨਾਲ ਵੀਰ ਜਾਣਕਾਰੀ ਦੇਣਗੇ ਇਸ ਮਸਲੇ ਦੇ ਉੱਤੇ, ਸਾਰੀਆਂ ਚੀਜ਼ਾਂ ਸਾਨੂੰ ਦਿਖਾਉਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਸਾਨੂੰ ਦੱਸੋ ਜੀ, ਜਿਹੜਾ ਇਹ ਬੇਲਰ ਹੈ, ਇਹ ਨਵੀਂ ਤਕਨੀਕ ਦਾ ਆਇਆ ਤੁਹਾਡਾ, ਤੇ ਇਹ ਕਿਵੇਂ ਹੈ ਜੀ?
ਹਾਂਜੀ ਹਾਂ, ਇਹ ਮਤਲਬ ਕਿ ਗਰਵਾਜ ਕੰਪਨੀ ਨੇ ਇੱਕ ਇਸ ਤਰ੍ਹਾਂ ਦਾ ਬੇਲਰ ਬਣਾਇਆ ਜਿਹੜਾ ਕਿ ਆਲ ਇੰਡੀਆ ਦੇ ਵਿੱਚ ਕਿਸੇ ਵੀ ਫਰਮ ਕੋਲ ਨਹੀਂ ਹੈਗਾ।
ਹੂੰ ਹੂੰ
ਠੀਕ ਹੈ, ਮਤਲਬ ਕਿ ਜਿਸ ਤਰ੍ਹਾਂ ਕਿ ਲਾ ਲਓ ਜਿਹੜੇ ਬੇਲਰਾਂ ਦੇ ਵਿੱਚ ਸਮੱਸਿਆ ਆਉਂਦੀ ਸੀਗੀ ਅਤੇ ਉਹ ਸਮੱਸਿਆ ਦੂਰ ਕੀਤੀ ਹੈ, ਕਿਉਂਕਿ ਬੇਲਰ ਦੇ ਵਿੱਚ ਜੋ ਪਹਿਲਾਂ ਸਮੱਸਿਆ ਆ ਰਹੀ ਸੀ ਕਿਸਾਨ ਵੀਰਾਂ ਨੂੰ, ਉਹ ਸਾਰੀ ਸਮੱਸਿਆ ਦੂਰ ਹੈ। ਮਤਲਬ ਕਿ ਫੁੱਲ ਖਿਚਾਈ ਹੈ ਮਸ਼ੀਨ ਦੀ ਵੀ, ਮਤਲਬ ਕਿ ਗੱਠ ਇਸ ਢੰਗ ਨਾਲ ਬੰਨ ਰਹੀ ਹੈ ਕਿ ਗੱਠ ਕਦੇ ਖੁੱਲ੍ਹਦੀ ਓ ਨਹੀਂ।
ਅੱਛਾ ਜੀ। ਘੁੰਮ ਕੇ ਆਲੇ ਦੁਆਲੇ ਸਾਰਾ ਦਿਖਾ ਦੇ ਜਸਕਰਨ।
ਹਾਂ, ਗੱਠ ਕਦੇ ਖੁੱਲ੍ਹਦੀ ਨਹੀਂ ਹੈਗੀ। ਵਧੀਆ ਢੰਗ ਨਾਲ ਤਿਆਰ ਕੀਤੀ ਮਸ਼ੀਨ ਹੈ। ਅਤੇ ਮੇਲੇ ਦੇ ਵਿੱਚ ਜਿਹੜਾ ਡਿਸਕਾਊਂਟ ਚੱਲ ਰਿਹਾ, ਜੇਕਰ ਕੋਈ ਕਿਸਾਨ ਵੀਰ ਬੁੱਕ ਕਰਵਾਉਂਦਾ, 50,000 ਦਾ ਡਿਸਕਾਊਂਟ ਹੈ ਜੀ, 14,20,000 'ਚ ਮਿਲ ਜੇਗੀ ਮਸ਼ੀਨ। ਠੀਕ ਹੈ ਜੀ। ਇੱਕ ਨਵੀਂ, ਹਾਂਜੀ, ਨਵੀਂ ਤਕਨੀਕ ਦਾ ਮਤਲਬ ਕਿ ਲੁਬਰੀਕੈਂਟ ਲੱਗਿਆ ਜਿਹੜਾ ਸਿਸਟਮ, ਆਟੋਮੈਟਿਕ ਤੇਲ ਜਾਂਦਾ ਨੋਟਰਾਂ ਨੂੰ ਵੀ।
ਇਹਦੇ ਨਾਲ ਸਮਝ ਲਓ ਵੀ ਆਪਾਂ ਨੂੰ ਜਿਹੜਾ ਜੀ ਟਰੈਕਟਰ ਕਿੰਨੇ ਹਾਰਸ ਪਾਵਰ ਦਾ ਖਿੱਚੂਗਾ ਇਹਨੂੰ?
ਜਿਸ ਤਰ੍ਹਾਂ 45 ਹਾਰਸ ਪਾਵਰ ਟਰੈਕਟਰ ਇਹਨੂੰ ਮਤਲਬ ਕਿ ਚਲਾ ਰਿਹਾ ਜੀ।
ਅੱਛਾ ਜੀ।
ਹਾਂਜੀ ਹਾਂ ਵੀ,
ਤੇ ਉਹ ਜਿਹੜਿਆਂ ਉਹ ਇਕੱਠਾ ਕਰਨ ਵਾਲਾ ਤਾਂ ਅਲੱਗ ਸਿਸਟਮ ਆਉਣਾ।
ਹਾਂਜੀ ਹਾਂ, ਉਹ ਰੈਕ ਅਲੱਗ ਤੋਂ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਜਿਹੜਾ ਸਬਸਿਡੀ ਮਤਲਬ ਕਿ ਗੌਰਮੈਂਟ ਵੱਲੋਂ ਸਬਸਿਡੀ 80% ਸਬਸਿਡੀ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਤੇ ਆਮ ਜ਼ਿਮੀਂਦਾਰ ਨੂੰ ਇਹਦੇ 'ਤੇ ਸਬਸਿਡੀ ਵਗੈਰਾ ਵੀ ਮਿਲਦੀ? ਹੂੰ।
ਹਾਂਜੀ, ਅਤੇ ਜਿਹੜੀ ਕਿ ਬਹੁਤ ਜ਼ਿਆਦਾ ਫਾਇਦਾ ਲੈ ਚੁੱਕੇ ਨੇ ਕਿਸਾਨ ਵੀਰ ਅਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ।
ਬਾਕੀ ਵੀ ਤੁਹਾਡੇ ਜਿਹੜੇ ਪ੍ਰੋਡਕਟ ਨੇ ਬਹੁਤ ਸੋਹਣੇ ਨੇ, ਜਿਵੇਂ ਤੁਹਾਡਾ ਹੁਣ ਆਹ ਸਟ੍ਰੋ ਰੀਪਰ ਹੋ ਗਿਆ, ਇਹਦੀ ਕੀਮਤ ਕੀ ਆ ਬਾਈ ਜੀ?
ਬਾਕੀ ਸਾਡੇ ਇੰਪਲੀਮੈਂਟਰ, ਹਾਂਜੀ, ਜਿਵੇਂ ਸਟਰੋਅ ਰੀਪਰ ਹੈ ਜੀ। ਠੀਕ ਹੈ ਜੀ, ਇਹਦੀ ਮਤਲਬ ਕਿ ਕੀਮਤ ਮੇਲੇ 'ਤੇ ਡਿਸਕਾਊਂਟ ਚੱਲ ਰਿਹਾ ਇਸ ਦਾ ਵੀ।
ਅੱਛਾ ਜੀ।
ਅਤੇ ਜਿਸ ਤਰ੍ਹਾਂ ਦੇਖੋ MRP 3,40,000 ਹੈ ਅਤੇ 10,000 ਦਾ ਡਿਸਕਾਊਂਟ ਹੈ ਜੀ ਕਿਸਾਨ ਵੀਰਾਂ ਲਈ, 3,30,000 ਦੀ।
3.5 ਲੱਖ ਦਾ ਹੋ ਗਿਆ। ਚਲੋ ਬਾਕੀ ਮਾਣ ਸਤਿਕਾਰ ਵੀ ਹੋ ਜਾਂਦਾ।
ਹਾਂਜੀ ਹਾਂ, ਮਤਲਬ ਕਿ ਮਾਣ ਸਤਿਕਾਰ ਹੋ ਜਾਂਦਾ ਜੀ ਬਹੁਤ ਬਹੁਤ।
ਇਹ ਹੈ ਜੀ,
ਅਤੇ ਇਹ ਇੱਕ ਵੱਟਾਂ ਵਾਲੀ ਮਤਲਬ ਕਿ ਜਿਵੇਂ ਬਹੁਤ ਸਮੱਸਿਆ ਸੀਗੀ, ਦੇਖੋ ਤਪਦੀ ਗਰਮੀ ਦੇ ਵਿੱਚ ਵੱਟ ਪਾਉਣੀ ਬਹੁਤ ਮੁਸ਼ਕਿਲ ਹੈ।
ਇਹ ਸੁੱਕੇ 'ਚ ਪਾਊਗਾ ਗਿੱਲੇ 'ਚ?
ਸੁੱਕੇ 'ਚ ਵੀ ਵੱਟ ਪਾਉਂਦੀ ਹੈ ਜੀ ਇਹ, ਕੱਦੂ ਦੇ ਵਿੱਚ ਵੀ ਵੱਟ ਪਾਉਂਦੀ ਹੈ।
ਗਿੱਲੇ 'ਚ ਵੀ। ਅੱਛਾ ਜੀ।
ਹਾਂਜੀ ਹਾਂ, ਐਨ ਭੱਜਿਆ ਫਿਰਦਾ ਜੀ, ਮਤਲਬ ਕਿ ਪੂਰੇ ਵੱਟ ਨੂੰ ਲਿਪਦੀ ਹੈ ਜੀ।
ਐਂ ਭੱਜਿਆ ਫਿਰੂ ਬੰਦਾ, ਵੱਟ ਬਹੁਤ ਚੌੜੀ ਪਾਉਂਦੀ ਆ। ਕਿੰਨੀ ਕੀਮਤ ਹੈ ਜੀ ਇਹਦੀ?
ਇਹਦੀ ਕੀਮਤ 2.5 ਲੱਖ ਰੁਪਈਆ ਅਸੀਂ ਦੇ ਰਹੇ ਹਾਂ ਮਤਲਬ ਕਿ।
ਅੱਛਾ ਜੀ, 2.5 ਲੱਖ।
ਹਾਂਜੀ ਹਾਂ, ਅਤੇ ਅੱਗੇ ਵੀਡਰ ਬਣਾਇਆ ਮਤਲਬ ਕਿ ਗੰਨੇ ਦੀ ਗੁਡਾਈ ਕਰਨ ਵਾਸਤੇ, ਜਿਸ ਤਰ੍ਹਾਂ ਕਿ ਗੰਨੇ ਨੂੰ ਗੁੱਡਣ ਵਾਸਤੇ ਕੋਈ ਮਤਲਬ ਕਿ ਜਿਹੜੀ ਹੈਗੀ ਸੀ ਸਮੱਸਿਆ, ਉਹ ਅਸੀਂ ਦੂਰ ਕੀਤੀ ਹੈ।
ਅੱਛਾ ਜੀ।
ਅਤੇ ਗੰਨੇ ਦੀ ਗੁਡਾਈ ਮਤਲਬ ਕਿ ਵਧੀਆ ਢੰਗ ਨਾਲ ਕਰ ਸਕਦੇ ਹਾਂ ਆਪਾਂ, ਇੱਕ ਲੇਬਰ ਲਾਉਣ ਦੀ ਲੋੜ ਨਹੀਂ ਹੈਗੀ।
ਮੰਨ ਲਓ ਗੰਨੇ ਦੇ ਵਿੱਚ ਆਪਾਂ ਨੂੰ ਲੇਬਰ ਲਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਅਤੇ ਇਹਦੀ ਕੀਮਤ ਵੀ ਡਿਸਕਾਊਂਟ 'ਤੇ ਚੱਲ ਰਿਹਾ ਮਤਲਬ ਕਿ ਹੁਣ ਮੇਲੇ ਦੇ ਵਿੱਚ ਸਾਰੇ ਇੰਪਲੀਮੈਂਟਾਂ 'ਤੇ ਡਿਸਕਾਊਂਟ ਚੱਲ ਰਿਹਾ ਜੀ।
ਤੇ ਇਹਦੀ ਕੀਮਤ ਕਿੰਨੀ ਕੀਮਤ ਹੈ ਜੀ?
ਇਸ ਦੀ ਕੀਮਤ ਮਤਲਬ ਕਿ ਜਿਹੜੀ ਅਸੀਂ ਦੇ ਰਹੇ ਹਾਂ 1,30,000 ਦੇ ਵਿੱਚ ਅਸੀਂ ਦੇ ਦੇਣੀ ਹੈ ਮਸ਼ੀਨ ਇਹ। ਹਾਂਜੀ ਹਾਂ, ਲੇਜ਼ਰ ਲੈਵਲਰ ਬਣਾਇਆ ਜੀ, ਦੇਖੋ ਅਸੀਂ ਲੇਜ਼ਰ ਲੈਂਡ ਲੈਵਲਰ ਮਤਲਬ ਕਿ ਇਹਦੇ ਵਿੱਚ ਮਤਲਬ ਕਿ ਅਸੀਂ 7 ਤੋਂ 9 ਫੁੱਟਾ ਮਤਲਬ ਕਿ ਬਣ ਜਾਂਦਾ, ਇਹ ਖੁੱਲ੍ਹਦੀ ਆ ਮਸ਼ੀਨ, ਐਕਸਪੈਂਡੇਬਲ।
ਅੱਛਾ ਜੀ। ਅੱਛਾ, ਹੋਰ ਵੱਧ ਜਾਂਦਾ ਹੈ।
ਹਾਂਜੀ, ਹਾਈਡ੍ਰੋਲਿਕ ਸਿਸਟਮ ਲੱਗਿਆ।
ਕਿੰਨੇ ਹਾਰਸ ਪਾਵਰ ਦਾ ਟਰੈਕਟਰ ਚਲਾਊਗਾ ਇਹਨੂੰ?
ਇਹ ਮਤਲਬ ਕਿ 55 ਹਾਰਸ ਪਾਵਰ ਟਰੈਕਟਰ ਚਲਾ ਰਹੇ ਜੀ ਇਸ ਨੂੰ ਆਰਾਮ ਨਾਲ।
ਕਿੰਨੀ ਕੀਮਤ ਹੈ ਜੀ ਇਹਦੀ?
ਮਤਲਬ ਕਿ ਕੀਮਤ ਇਸ ਦੀ ਹੈਗੀ ਹੈ 3,35,000, 10,000 ਦਾ ਡਿਸਕਾਊਂਟ ਹੈ ਜੀ ਇਸ 'ਤੇ, 3,25,000 ਦੀ ਮਤਲਬ ਕਿ ਮਿਲ ਜੇਗੀ ਮਸ਼ੀਨ ਇਹ।
ਇਹਦੇ ਵਿੱਚ ਤਿੰਨ ਆਪਸ਼ਨਾਂ ਆਉਂਦੀਆਂ ਨੇ, 7 ਫੁੱਟਾ, 8 ਫੁੱਟਾ।
7 ਫੁੱਟਾ ਵੀ ਆ ਜਾਂਦਾ ਇਸ 'ਚ, 8 ਫੁੱਟਾ ਵੀ ਆ ਜਾਂਦਾ ਜੀ। ਉਹ ਕਿਸਾਨ 'ਤੇ ਮਤਲਬ ਕਿ ਵਲਵਲਾ ਵੀ ਜੋ ਮਤਲਬ ਕਿ ਕਹਿੰਦਾ ਕਿਸਾਨ ਵੀਰ।
ਮੰਨ ਲਓ ਜਿਹੜਾ ਤੁਹਾਡਾ ਟੌਪ ਦਾ ਉਹ 3.5 ਲੱਖ ਦਾ।
3.5 ਲੱਖ ਦੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਅਤੇ ਸਾਡਾ ਜਿਹੜਾ ਸੁਪਰ ਸੀਡਰ ਬਣਿਆ ਦੇਖੋ।
ਸੁਪਰ ਸੀਡਰ ਵੀ ਬਹੁਤ ਸੋਹਣਾ ਬਣਿਆ ਬਾਈ ਜੀ ਤੁਹਾਡਾ।
ਹਾਂਜੀ ਹਾਂ, ਸੁਪਰ ਸੀਡਰ ਦੇ ਵਿੱਚ ਮਤਲਬ ਕਿ ਵੀ ਆਪਾਂ ਪਿੱਛੇ ਬੰਦਾ ਖੜਾਉਣਾ ਪੈਂਦਾ ਵੀ ਸਾਡਾ ਬੀਜ ਨਾ ਮਤਲਬ ਕਿ ਕਿਤੇ ਖਤਮ ਹੋ ਜੇ। ਇਹਦੇ ਵਿੱਚ ਮਤਲਬ ਕਿ ਅਸੀਂ ਤਕਨੀਕ ਲਾਤੀ ਸੈਂਸਰ, ਜਿਵੇਂ ਜੇਕਰ ਬੀਜ ਖਤਮ ਹੁੰਦਾ ਅਤੇ ਇਹਨੇ ਅਲਾਰਮ ਦੇ ਦੇਣਾ ਜੀ ਵੀ ਬੀਜ ਖਤਮ ਹੋ ਗਿਆ, ਦੇਖੋ ਇਹ ਅਲਾਰਮ ਵੱਜਦਾ ਜੀ।
ਅੱਛਾ ਜੀ। ਪਹਿਲਾਂ ਹੀ। ਅੱਛਾ ਜੀ, ਆਹ ਤਾਂ ਬਹੁਤ ਸੋਹਣਾ ਕੰਮ ਹੈ।
ਹਾਂਜੀ ਹਾਂ, ਵਧੀਆ ਤਕਨੀਕ ਦੀ।
ਕਿੰਨੀ ਕੀਮਤ ਆ ਬਾਈ ਜੀ ਇਹਦੀ?
ਇਹਦੀ ਕੀਮਤ ਮਤਲਬ ਕਿ ਜਿਵੇਂ ਦੇਖੋ ਜੋ MRP ਹੈ 7 ਫੁੱਟੇ ਦਾ 2,50,000 ਹੈ, ਠੀਕ ਹੈ ਜੀ, 10,000 ਦਾ ਡਿਸਕਾਊਂਟ ਹੈ, 2,40,000 ਰੁਪਏ ਦੀ ਮਤਲਬ ਕਿ ਮਿਲ ਜੇਗੀ ਮਸ਼ੀਨ 7 ਫੁੱਟ।
ਇਹ 7 ਫੁੱਟਾ ਹੈਗਾ 2,40,000 ਦਾ, 8 55 ਦਾ, 275 ਦਾ, 60
ਇਹ 8 ਫੁੱਟਾ ਮਤਲਬ ਕਿ, ਹਾਂਜੀ ਹਾਂ, ਹਾਂਜੀ, ਅਤੇ 10 ਫੁੱਟਾ ਮਿਲ ਜੇਗਾ ਮਤਲਬ ਕਿ ਤੁਹਾਨੂੰ ਲੈਸ ਕਰਕੇ 3 ਲੱਖ ਦਾ ਜੀ, ਠੀਕ ਹੈ।
3 ਲੱਖ ਦਾ। 3 ਲੱਖ ਦਾ ਇਹ ਸੁਪਰ ਸੀਡਰ ਹੈ।
ਹਾਂਜੀ ਹਾਂ,
ਤੇ ਬਾਕੀ ਜਿਹੜੀ ਆਹ ਰੋਟਾਵੇਟਰ ਹੋ ਗਿਆ ਹਨਾ, ਤੇ ਇਹਦੀ ਕੀ ਕੀਮਤ ਹੈ?
ਇਹ ਹੋ ਗਿਆ ਰੋਟਾਵੇਟਰ ਜੀ। ਇਹਦੀ ਕੀਮਤ ਮਤਲਬ ਕਿ ਇਹਦੀ ਵੀ ਲੈਸ ਕਰਕੇ ਆ ਕੀਮਤ ਦੇਖੋ, 7 ਫੁੱਟਾ ਮਿਲ ਜੇਗਾ ਮਤਲਬ ਕਿ ਤੁਹਾਨੂੰ 1,15,000 ਦਾ ਜੀ।
ਇਹ ਜਦੋਂ ਆਪਾਂ ਟੇਬਲ ਦੇ ਉੱਤੇ ਬੈਠ ਕੇ ਬਾਈਆਂ ਨਾਲ ਗੱਲਬਾਤ ਕਰਾਂਗੇ, ਉੱਥੇ ਕੁਛ ਨਾ ਕੁਛ ਹੋਰ ਮਾਣ ਸਤਿਕਾਰ ਮਿਲੂਗਾ।
ਹਾਂਜੀ, ਹੋਰ ਵੀ ਅਸੀਂ ਮਾਨ ਸਤਿਕਾਰ ਕਰ ਦਿੰਦੇ ਹਾਂ ਜੀ, ਜੋ ਵੀ ਜਿਵੇਂ ਵੀ ਹੁੰਦਾ ਗੱਲਬਾਤ।
ਤੇ ਜਿਹੜੇ ਇਹ ਗੁਰਬਾਜ ਕੰਪਨੀ ਵਾਲੇ ਨੇ, ਬਹੁਤ ਸੋਹਣਾ ਕੰਮ ਹੈ ਇਹਨਾਂ ਦਾ, ਬਹੁਤ ਸੋਹਣਾ। ਜਿਵੇਂ ਖੇਤੀ ਦੇ ਲੈਵਲ ਦੇ ਉੱਤੇ ਜਿਹੜਾ ਕੰਮ, ਜਿਹੜੇ ਗਹਿਣਾ ਹੀ ਬਣਾ ਦਿੰਦੇ ਨੇ ਇਹ, ਇੱਕ ਤਰ੍ਹਾਂ ਨਾਲ ਆਪਾਂ ਜ਼ਿਮੀਂਦਾਰ ਦਾ ਗਹਿਣਾ ਹੀ ਹੁੰਦਾ ਜਿਹੜਾ ਸੰਦ ਹੁੰਦੇ ਨੇ। ਬਹੁਤ ਸੋਹਣਾ ਕੰਮ ਕਰਦੇ ਨੇ ਤੇ ਇੱਕ ਵਾਰ ਜ਼ਰੂਰ ਪਟਿਆਲੇ ਆ ਕੇ ਇਹਨਾਂ ਨੂੰ ਮੌਕਾ ਦਿਓ। ਧੰਨਵਾਦ।